ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਦੀ ਜੰਗ ਇੱਕ ਐਸ ਐਸੀ ਅਸਾਮੀ ਜੰਗ ਸੀ ਜਿਸ ਵਿੱਚ ਇੱਕ ਪਾਸੇ ਚਾਲੀ ਭੁੱਖੇ ਤਿਹਾਏ ਸਿੱਖ ਤੇ ਦੂਸਰੇ ਪਾਸੇ ਲੱਖਾਂ ਦੀ ਗਿਣਤੀ ਦੇ ਵਿੱਚ ਟਿੱਡੀ ਦਲ। ਮੁਗਲ ਫੌਜਦਾਰ ਇਹ ਦਾਅਵਾ ਕਰ ਰਹੇ ਸੀ, ਅੱਜ ਇਸ ਪੰਥ ਨੂੰ ਦੁਨੀਆ ਦੇ ਵਿੱਚੋਂ ਖਤਮ ਕਰ ਦਿੱਤਾ ਜਾਵੇਗਾ ਤੇ ਇਸ ਪੰਥ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਜਾਵੇਗਾ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹ ਕਹਿ ਰਿਹਾ ਸੀ ਕਿ ਅਕਾਲ ਦਾ ਪੁਜਾਰੀ ਆਪਣੇ ਪੁੱਤਰਾਂ ਦਾ ਲਹੂ ਇਸ ਪੰਥ ਦੀਆਂ ਜੜ੍ਹਾਂ ਵਿੱਚ ਸਿੰਜ ਕੇ ਅਕਾਲ ਦਾ ਝੰਡਾ ਰਹਿੰਦੀ ਦੁਨੀਆ ਤੱਕ ਕਾਇਮ ਕਰ ਦੇਵੇਗਾ। ਇਸ ਯੁੱਧ ਵਿੱਚ ਸੱਚੇ ਪਾਤਸ਼ਾਹ ਦੇ ਅਠੱਤੀ ਸਿੰਘ ਤੇ ਦੋ ਪੁੱਤਰ ਸ਼ਹੀਦ ਹੋਏ ਤੇ ਗੁਰੂ ਮਹਾਰਾਜ ਇਸ ਗੜ੍ਹੀ ਦੇ ਵਿੱਚ ਤਿੰਨ ਸਿੰਘਾਂ ਨੂੰ ਲੈ ਕੇ ਬਾਹਰ ਨਿਕਲੇ। ਤੇ ਇਸ ਤੋਂ ਅੱਗੇ ਸੱਚੇ ਪਾਤਸ਼ਾਹ ਦੇ ਦੋ ਛੋਟੇ ਪੁੱਤਰਾਂ ਨੂੰ ਸਰਹਿੰਦ ਨੀਹਾਂ ਦੇ ਵਿੱਚ ਚਿਣਿਆ ਗਿਆ। ਗੁਰੂ ਮਹਾਰਾਜ ਇਸ ਯੁੱਧ ਤੋਂ ਮਗਰੋਂ ਦੀਨੇ ਕਾਂਗੜ ਦੀ ਧਰਤੀ ਤੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਭੇਜਦੇ ਨੇ ਤੇ ਦੱਖਣ ਵੱਲ ਨੂੰ ਚਲੇ ਜਾਂਦੇ ਨੇ। ਤੇ ਔਰੰਗਜ਼ੇਬ ਦੀ ਮੌਤ ਦੇ ਮਗਰੋਂ ਉਸ ਦੇ ਪੁੱਤਰਾਂ ਦਾ ਆਪਸ ਵਿੱਚ ਰਾਜ ਰੌਲਾ ਪੈ ਜਾਂਦਾ, ਜਿਹਦੇ ਕਾਰਨ ਕੁਝ ਸਮਾਂ ਸਿੱਖਾਂ ਵੱਲੋਂ ਧਿਆਨ ਹਟਦਾ। ਪਰ ਇਸ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਦੱਖਣ ਜਾਣ ਤੋਂ ਬਾਅਦ ਪੰਜਾਬ ਦੇ ਕਿਰਤੀ ਸਿੱਖ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਗਏ, ਜਾਂ ਫਿਰ ਇੱਕ ਉਹਨਾਂ ਦੇ ਦਿਲਾਂ ਦੇ ਵਿੱਚ ਅੱਗ ਬਾਲਣ ਵਾਲੀ ਖਬਰ ਆ ਪਹੁੰਚੀ ਕਿ ਸੂਬਾ ਸਰਹੰਦ ਵਜ਼ੀਰ ਖਾਂ ਦੇ ਭੇਜੇ ਹੋਏ ਦੋ ਪਠਾਣਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਧੋਖੇ ਦੇ ਨਾਲ ਖੰਜਰ ਮਾਰ ਦਿੱਤਾ। ਸਿੱਖ ਕਦੇ ਵੀ ਸਰਹਿੰਦ ਦੀ ਖੂਨੀ ਧਰਤੀ ਨਹੀਂ ਸੀ ਭੁੱਲੇ ਤੇ ਉੱਤੋਂ ਇਸ ਖਬਰ ਨੇ ਉਹਨਾਂ ਦੇ ਅੰਦਰ ਹੋਰ ਭਾਂਬੜ ਬਾਲ ਦਿੱਤੇ। ਤੇ ਹੁਣ ਉਹ ਇਸ ਲੀਡਰ ਦੀ ਤਲਾਸ਼ ਵਿੱਚ ਸੀ ਜੋ ਉਹਨਾਂ ਨੂੰ ਸਰਹੰਦ ਲੈ ਚੱਲੇ ਤੇ ਸੂਬਾ ਵਜ਼ੀਰ ਖਾਂ ਦੇ ਨਾਲ ਟਾਕਰੇ ਦੇ ਉੱਤੇ ਟਾਕਰਾ ਕਰਾਵੇ ਤੇ ਉਹ ਸੱਚੇ ਪਾਤਸ਼ਾਹ ਦੇ ਪੁੱਤਰਾਂ ਦਾ ਤੇ ਸੱਚੇ ਪਾਤਸ਼ਾਹ ਦੇ ਮਾਰੇ ਹੋਏ ਖੰਜਰ ਦਾ ਬਦਲਾ ਲੈ ਸਕਣ। ਤੇ ਉਹਨਾਂ ਨੂੰ ਛੇਤੀ ਹੀ ਲੀਡਰ ਮਿਲ ਗਿਆ, ਦੱਖਣ ਵੱਲੋਂ ਘੱਲਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਬੰਦਾ ਸਿੰਘ ਬਹਾਦਰ, ਜੋ ਗੁਰੂ ਹੱਥੋਂ ਅੰਮ੍ਰਿਤ ਛਕ ਕੇ ਮਾਧੋ ਦਾਸ ਤੋਂ ਬੰਦਾ ਸਿੰਘ ਬਣਿਆ। ਉਸ ਨੂੰ ਪੰਜ ਤੀਰ, ਹੁਕਮਨਾਮੇ ਤੇ ਹਜ਼ੂਰੀ ਸਿੰਘ ਤੇ ਖਾਲਸਾਈ ਝੰਡਾ ਦੇ ਕੇ ਸੱਚੇ ਪਾਤਸ਼ਾਹ ਨੇ ਪੰਜਾਬ ਵੱਲ ਭੇਜਿਆ ਤੇ ਉਹ ਪੰਜਾਬ ਦੀ ਹੱਦ ਅੰਦਰ ਆ ਗਿਆ। ਤੇ ਉਸ ਨੇ ਸਭ ਤੋਂ ਪਹਿਲਾਂ ਸਿਹਰੀ ਅਤੇ ਖੰਡਾ ਇਹਨਾਂ ਪਿੰਡਾਂ ਦੇ ਵਿਚਕਾਰ ਆਪਦਾ ਡੇਰਾ ਕੀਤਾ। ਉਸ ਤੋਂ ਪਹਿਲਾਂ ਬਾਂਗਰ ਦੇ ਇਲਾਕੇ ਵਿੱਚ ਬੰਦਾ ਸਿੰਘ ਬਹਾਦਰ ਪਹੁੰਚਿਆ ਸੀ। ਬਾਂਗਰ ਦੇ ਇਲਾਕੇ ਵਿੱਚ ਜਦੋਂ ਪਹਿਲੀ ਵਾਰ ਆਇਆ ਤੇ ਆਪਦੇ ਜੱਥੇ ਦੇ ਨਾਲ ਟਿਕਾਣਾ ਕੀਤਾ ਤਾਂ ਲੁਟੇਰਿਆਂ ਦੀ ਧਾੜ ਉਹਦੇ ਉੱਪਰ ਆ ਪਈ ਤੇ ਲੁਟੇਰੇ ਆਪਦਾ ਆਪ ਲੁਟਾ ਕੇ ਉਸ ਜਗ੍ਹਾ ਤੋਂ ਨੱਸ ਉੱਠੇ ਤੇ ਉਸ ਜਿੱਤ ਦਾ ਤੇ ਉਸ ਲੜਾਈ ਦਾ ਗਰੀਬਾਂ ਦੇ ਦਿਲਾਂ ਉੱਤੇ ਬਹੁਤ ਪ੍ਰਭਾਵ ਪਿਆ ਤੇ ਉਹ ਬੰਦਾ ਸਿੰਘ ਦੇ ਨਾਲ ਆ ਜੁੜੇ। ਇਸ ਤੋਂ ਅੱਗੇ ਬੰਦਾ ਸਿੰਘ ਸਿਹਰੀ ਅਤੇ ਖੰਡਾ ਦੇ ਵਿਚਕਾਰ ਉਹਨੇ ਆਪਦਾ ਡੇਰਾ ਕੀਤਾ ਤੇ ਮਾਝਾ, ਮਾਲਵਾ, ਦੁਆਬੇ ਤੇ ਪੰਜਾਬ ਦੇ ਹੋਰ ਦੂਰ ਵਸਨੀਕ ਸਿੱਖਾਂ ਨੂੰ ਚਿੱਠੀਆਂ ਭੇਜੀਆਂ ਗਈਆਂ ਕਿ ਸਰਹੰਦ ਤੋਂ ਸੱਚੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈਣਾ ਤੇ ਤੁਸੀਂ ਸਭ ਇਕੱਤਰ ਹੋ ਜਾਓ। ਮਾਲਵੇ ਦੇ ਸਿੱਖਾਂ ਵਾਸਤੇ ਇਹ ਬਹੁਤੀ ਔਕੜ ਨਹੀਂ ਸੀ, ਉਹ ਜਲਦੀ ਬੰਦਾ ਸਿੰਘ ਬਹਾਦਰ ਦੇ ਕੋਲ ਜਾ ਅੱਪੜੇ। ਪਰ ਮਾਝੇ ਦੇ ਸਿੱਖਾਂ ਵਾਸਤੇ ਇਹ ਸਮੱਸਿਆ ਬਣੀ, ਕਿਉਂਕਿ ਸ਼ਾਹੀ ਚੌਂਕੀਆਂ ਸਭ ਸੜਕਾਂ ਉੱਤੇ ਤੇ ਦਰਿਆਵਾਂ ਦੇ ਪੱਤਣਾਂ ਉੱਤੇ ਬਿਠਾ ਦਿੱਤੀਆਂ ਗਈਆਂ। ਜਦੋਂ ਬੰਦਾ ਸਿੰਘ ਬਹਾਦਰ ਦੀ ਪੰਜਾਬ ਦੇ ਵਿੱਚ ਆਉਣ ਦੀ ਖਬਰ ਪਹੁੰਚੀ ਤਾਂ ਉਹ ਚੜ੍ਹਦੇ ਪਾਸਿਓਂ ਪਹਾੜਾਂ ਵੱਲੋਂ ਗੇੜਾ ਲਾ ਕੇ ਸਭ ਕੀਰਤਪੁਰ ਆ ਇਕੱਠੇ ਹੋਏ ਤੇ ਦੂਸਰੇ ਪਾਸੇ ਬੰਦਾ ਸਿੰਘ ਬਹਾਦਰ ਜਦ ਇਸ ਦੋਨਾਂ ਪਿੰਡਾਂ ਦੇ ਵਿੱਚ ਬੈਠਾ ਸੀ, ਕੈਥਲ ਦੇ ਹਾਕਮ ਦਾ ਖਜ਼ਾਨਾ ਪਿੰਡ ਭੂਨਾ ਵਿੱਚ ਦੀ ਲੰਘ ਰਿਹਾ ਸੀ, ਜੋ ਸਿੱਖਾਂ ਨੇ ਹੱਲਾ ਕਰਕੇ ਲੁੱਟ ਲਿਆ ਤੇ ਉਸ ਲੁੱਟੇ ਹੋਏ ਮਾਲ ਨੂੰ ਸਭ ਆਪਸ ਵਿੱਚ ਵੰਡ ਲਿਆ। ਹੁਣ ਬੰਦਾ ਸਿੰਘ ਬਹਾਦਰ ਦੇ ਕੋਲ ਲਗਭਗ ਸੱਤ ਤੋਂ ਅੱਠ ਹਜ਼ਾਰ ਦੇ ਨੇੜੇ ਸਿੰਘ ਇਕੱਠਾ ਹੋ ਗਿਆ ਸੀ, ਜਿਹਦੇ ਵਿੱਚ ਪੈਦਲ ਫੌਜ ਤੇ ਕੁਝ ਘੋੜਸਵਾਰ। ਹੁਣ ਬੰਦਾ ਸਿੰਘ ਬਹਾਦਰ ਅੱਗੇ ਵਧਿਆ ਤੇ ਸਾਰਿਆਂ ਨੂੰ ਇਕੱਠੇ ਸਮਾਣੇ ਦੇ ਉੱਤੇ ਇਹਨਾਂ ਨੇ ਪਹਿਲਾਂ ਹਮਲਾ ਕੀਤਾ। ਬੰਦਾ ਸਿੰਘ ਬਹਾਦਰ ਹੋਣਾਂ ਨੇ ਸਮਾਣੇ ਦੇ ਵਿੱਚ ਬਾਈ ਘਰਾਣਿਆਂ ਨੂੰ ਪਾਲਕੀ ਵਿੱਚ ਚੱਲਣ ਦੀ ਇਜਾਜ਼ਤ ਸੀ। ਇਹ ਇੱਕ ਕਾਫੀ ਅਮੀਰਾਂ ਦਾ ਸ਼ਹਿਰ ਮੰਨਿਆ ਜਾਂਦਾ ਸੀ। ਇੱਥੋਂ ਦੇ ਹੀ ਦੋ ਜਲਾਦ ਸੀ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਦੋ ਪੁੱਤਰਾਂ ਨੂੰ ਨੀਹਾਂ ਵਿੱਚ ਚੁਣਿਆ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਤੇ ਦੂਸਰਾ ਸੈਯਦ ਜਲਾਲੂਦੀਨ, ਜਿਹਨੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਸੀ, ਉਹ ਵੀ ਸਮਾਣੇ ਦੇ ਰਹਿਣ ਵਾਲਾ ਹੀ ਸੀ। ਇਸ ਸਮਾਣੇ ਦੇ ਉੱਪਰ ਬੜਾ ਕਹਿਰੀ ਹੱਲਾ ਕੀਤਾ ਗਿਆ ਤੇ ਸਮਾਣੇ ਦੇ ਸਾਰੇ ਹੀ ਘਰ ਫੂਕ ਦਿੱਤੇ ਗਏ ਤੇ ਜੋ ਜੋ ਪਾਪੀ ਸੀ ਸਭ ਖਾਲਸੇ ਦੀ ਤਲਵਾਰ ਦੇ ਭੇਟ ਹੋਏ। ਲੁਟੇਰਿਆਂ ਨੇ ਇਹ ਸ਼ਹਿਰ ਨੂੰ ਕਾਫੀ ਨੁਕਸਾਨ ਪਹੁੰਚਾਇਆ ਤੇ ਬੰਦਾ ਸਿੰਘ ਬਹਾਦਰ ਨੇ ਹੁਕਮ ਦੇ ਕੇ ਅਮਨ ਕਾਨੂੰਨ ਕਾਇਮ ਕੀਤਾ ਤੇ ਫਤਿਹ ਸਿੰਘ ਨੂੰ ਇੱਥੋਂ ਦਾ ਫੌਜਦਾਰ ਥਾਪਿਆ ਗਿਆ। ਇਸ ਤੋਂ ਅੱਗੇ ਬੰਦਾ ਸਿੰਘ ਬਹਾਦਰ ਨੇ ਮਾਲਵੇ, ਮਾਝੇ ਅਤੇ ਦੁਆਬੇ ਦੇ ਸਿੱਖਾਂ ਨੂੰ ਚਿੱਠੀਆਂ ਭੇਜੀਆਂ ਕਿ ਅਸੀਂ ਛੱਤ ਬਨੂੜ ਵੱਲ ਜਾ ਰਹੇ ਹਾਂ, ਤੁਸੀਂ ਸਭ ਛੱਤ ਬਨੂੜ ਵੱਲ ਇਕੱਤਰ ਹੋ ਜਾਓ। ਤੇ ਆਪ ਬੰਦਾ ਸਿੰਘ ਬਹਾਦਰ ਸਰਹੰਦ ਦੇ ਚੜ੍ਹਦੇ ਪਾਸੇ ਦੀ ਅੱਗੇ ਵਧਿਆ, ਜਿੱਥੇ ਰਾਹ ਵਿੱਚ ਉਸਨੇ ਘੁੜਾਮ, ਠਸਕਾ, ਸ਼ਾਹਾਬਾਦ, ਮੁਸਤਫਾਬਾਦ ਤੇ ਮੁਖਲਸਗੜ੍ਹ, ਜਿਹਦਾ ਨਾਮ ਬਦਲ ਕੇ ਸਿੱਖਾਂ ਨੇ ਲੋਹਗੜ੍ਹ ਰੱਖਿਆ, ਤੇ ਛੱਤ ਬਨੂੜ ਦਾ ਕਸਬਾ ਆਪਦੇ ਕਬਜ਼ੇ ਵਿੱਚ ਕਰ ਲਿਆ। ਤੇ ਇਸ ਪਾਸੇ ਜਿਹੜੇ ਮਾਝੇ ਦੇ ਸਿੰਘ ਆ, ਇਹ ਜਦ ਰੋਪੜ ਵੱਲ ਨੂੰ ਅੱਗੇ ਵਧੇ ਤਾਂ ਰਾਹ ਵਿੱਚ ਮਲੇਰਕੋਟਲੀਆਂ ਨੇ ਇਹਨਾਂ ਦਾ ਰਾਹ ਘੇਰਿਆ। ਮਲੇਰਕੋਟਲੀਆਂ ਦੇ ਕੋਲ ਦੋ ਤੋਪਾਂ ਤੇ ਕਾਫੀ ਸਾਜੋ ਸਮਾਨ ਤੇ ਭਾਰੀ ਫੌਜ ਸੀ। ਦੂਸਰੇ ਪਾਸੇ ਕਿਰਤੀ ਸਿੰਘ, ਜਿਨ੍ਹਾਂ ਕੋਲੇ ਟਾਵੇਂ ਟਾਵੇਂ ਨੇਜੇ ਤੇ ਤੀਰ ਕਮਾਨ ਤੇ ਜ਼ਿਆਦਾਤਰ ਹੱਥਾਂ ਦੇ ਵਿੱਚ ਸ੍ਰੀ ਸਾਹਿਬ ਦੇ ਨਾਲ ਹੀ ਉਹ ਯੁੱਧ ਲੜਦੇ ਸਨ। ਤੇ ਇਸ ਪਾਸੇ ਇਸ ਯੁੱਧ ਦੇ ਵਿੱਚ ਜਦੋਂ ਸਿੱਖਾਂ ਨੇ ਅਗਾਧ ਜੋਸ਼, ਚਲੋ ਸਰਹੰਦ ਮਾਰੋ ਸਰਹਿੰਦ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਅਸਮਾਨ ਗਜਾ ਦਿੱਤਾ ਤੇ ਮਲੇਰਕੋਟਲੀਏ ਇਸ ਹੱਲੇ ਨੂੰ ਨਾ ਰੋਕ ਸਕੇ। ਇਸ ਹੱਲੇ ਦੇ ਵਿੱਚ ਖਿਜਰ ਖਾਂ, ਨੁਸਰਤ ਖਾਂ ਤੇ ਵਲੀ ਮੁਹੰਮਦ ਖਾਨ ਮਾਰੇ ਗਏ ਤੇ ਸ਼ੇਰ ਮੁਹੰਮਦ ਖਾਂ ਮਲੇਰਕੋਟਲੀਏ ਵਾਲਾ ਜ਼ਖਮੀ ਹੋ ਕੇ ਜੰਗ ਦੇ ਮੈਦਾਨ ਵਿੱਚੋਂ ਨੱਸ ਗਿਆ। ਤੇ ਸਿੱਖ ਹੁਣ ਛੱਤ ਬਨੂੜ ਦੇ ਵਿੱਚ ਇਕੱਤਰ ਹੋਏ, ਜਿੱਥੇ ਦੇਗ ਪ੍ਰਸ਼ਾਦ ਦੇ ਤੇ ਲੰਗਰ ਗੁਰੂ ਦੇ ਚਲਾਏ ਗਏ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਏ ਗਏ। ਤੇ ਹੁਣ ਸਾਰੀ ਤਾਕਤ ਸਿੱਖਾਂ ਦੀ ਇਕੱਠੀ ਬੰਦਾ ਸਿੰਘ ਬਹਾਦਰ ਦੀ ਕਮਾਨ ਥੱਲੇ ਸੀ। ਤੇ ਬੰਦਾ ਸਿੰਘ ਬਹਾਦਰ ਤੇ ਇਸ ਦੇ ਜਰਨੈਲਾਂ ਨੇ ਇਹ ਮਤਾ ਪੁਗਾਇਆ ਕਿ ਹੁਣ ਸਰਹੰਦ ਦੀ ਲੜਾਈ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਕੀਤੀ ਜਾਵੇ। ਤੇ ਦੂਸਰੇ ਪਾਸੇ ਇਸ ਯੁੱਧ ਦੀ ਤਿਆਰੀ ਦੇ ਲਈ ਵਜ਼ੀਰ ਖਾਂ ਵੀ ਤਿਆਰੀ ਕਰ ਰਿਹਾ ਸੀ। ਉਹ ਉਸਨੇ ਸਾਰੇ ਇਲਾਕੇ ਦੇ ਫੌਜਦਾਰ ਤੇ ਉਹਨਾਂ ਦੀ ਫੌਜ ਤੇ ਨਾਲ ਇਲਾਕੇ ਦੇ ਚੌਧਰੀ ਤੇ ਮੁਲਾਣਿਆਂ ਨੇ, ਜੋ ਹੂਰਾਂ ਦੇ ਗਾਜੀ ਆਸ਼ਕ ਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰ ਲਿਆ ਤੇ ਲਗਭਗ ਵੀਹ ਹਜ਼ਾਰ ਦੇ ਨੇੜੇ ਤੇੜੇ ਫੌਜ ਇਕੱਠੀ ਵਜ਼ੀਰ ਖਾਂ ਦੇ ਕੋਲ ਹੋਈ ਤੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਇਹਨਾਂ ਦਾ ਸਾਹਮਣਾ ਹੋਇਆ। ਬੰਦਾ ਸਿੰਘ ਬਹਾਦਰ ਦੀ ਫੌਜ ਤਿੰਨ ਤਰ੍ਹਾਂ ਦੀ ਸੀ। ਧਰਮ ਦੀ ਖਾਤਰ ਮਰ ਮਿਟਣ ਵਾਲੇ ਕਿਰਤੀ ਸਿੱਖ, ਰਾਮ ਸਿੰਘ ਤਲੋਕ ਸਿੰਘ ਫੂਲਕਿਆਂ ਦੇ ਭੇਜੇ ਹੋਏ ਤਨਖਾਹਦਾਰ ਸਿਪਾਹੀ ਤੇ ਕੇਵਲ ਲੁੱਟ ਦੀ ਖਾਤਰ ਆਏ ਹੋਏ ਲੁਟੇਰੇ। ਦੂਸਰੇ ਪਾਸੇ ਇੱਕ ਇੱਕ ਹਜ਼ਾਰ ਫੌਜ ਦੇ ਨਾਲ ਸੁੱਚਾ ਨੰਦ ਦਾ ਭਤੀਜਾ ਬੰਦਾ ਸਿੰਘ ਬਹਾਦਰ ਦੇ ਕੋਲ ਆਇਆ, ਜਿਸ ਦਾ ਕਾਰਨ ਉਸਨੇ ਬੰਦਾ ਸਿੰਘ ਬਹਾਦਰ ਨੂੰ ਸੁੱਚਾ ਨੰਦ ਤੋਂ ਬਦਲਾ ਲੈਣਾ ਦੱਸਿਆ, ਪਰ ਉਹ ਸੁੱਚਾ ਨੰਦ ਦਾ ਭੇਜਿਆ ਹੋਇਆ ਧੋਖੇ ਨਾਲ ਬੰਦਾ ਸਿੰਘ ਨੂੰ ਮਾਰਨ ਵਾਸਤੇ ਜਾਂ ਜੰਗ ਦੇ ਮੈਦਾਨ ਦੇ ਵਿੱਚੋਂ ਭੱਜਣ ਵਾਸਤੇ ਆਇਆ ਸੀ। ਬੰਦਾ ਸਿੰਘ ਬਹਾਦਰ ਦੇ ਕੋਲ ਇਸ ਵੇਲੇ ਦੋ ਪਲਟਣਾਂ ਦੇ ਚਾਰ ਚਾਰ ਜਰਨੈਲ ਸੀ। ਮਾਝੇ ਦੀ ਜਿਹੜੀ ਅਗਵਾਈ ਆ ਉਹ ਕਰ ਰਹੇ ਸੀ ਸਰਦਾਰ ਬਾਜ ਸਿੰਘ, ਰਾਮ ਸਿੰਘ, ਸ਼ਾਮ ਸਿੰਘ ਤੇ ਬਾਬਾ ਵਿਨੋਦ, ਤੇ ਮਾਲਵੇ ਦੇ ਸਿੰਘਾਂ ਦੀ ਇਸ ਪਾਸੇ ਕਰਮ ਸਿੰਘ, ਧਰਮ ਸਿੰਘ, ਫਤਿਹ ਸਿੰਘ ਤੇ ਬਾਬਾ ਆਲੀ ਸਿੰਘ। ਤੇ ਹੁਣ ਜਦੋਂ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਇਹ ਲੜਾਈ ਸ਼ੁਰੂ ਹੋਈ, ਬੰਦਾ ਸਿੰਘ ਬਹਾਦਰ ਕੁਝ ਇਮਦਾਦੀ ਫੌਜ ਲੈ ਕੇ ਆਪ ਉੱਚੇ ਟਿੱਲੇ ਦੇ ਉੱਤੇ ਇਹ ਸਾਰੀ ਜੰਗ ਦਾ ਨਜ਼ਾਰਾ ਦੇਖਣ ਲੱਗ ਪਿਆ। ਤੇ ਦੂਸਰੇ ਪਾਸੇ ਜੰਗ ਦੇ ਮੈਦਾਨ ਦੇ ਵਿਚਾਲੇ ਵਜ਼ੀਰ ਖਾਨ, ਇੱਕ ਪਾਸੇ ਉਸ ਦੇ ਮਲੇਰਕੋਟਲੀਏ, ਦੂਜੇ ਪਾਸੇ ਉਸ ਦੇ ਕਾਜੀ ਤੇ ਗਾਜੀ, ਸਾਹਮਣੇ ਹਾਥੀਆਂ ਦੀ ਪਾਲ, ਉਸ ਤੋਂ ਅੱਗੇ ਤੋਪ ਤੇ ਜੰਬੂਰਕਿਆਂ ਦੀ ਪਾਲ। ਜਦ ਇਹ ਲੜਾਈ ਸ਼ੁਰੂ ਹੋਈ ਤਾਂ ਪਹਿਲੇ ਹੱਲੇ ਦੇ ਵਿੱਚ ਸਿੱਖਾਂ ਦਾ ਭਾਰੀ ਨੁਕਸਾਨ ਹੋਇਆ। ਜੰਜੀਰ ਜੰਜੀਰਦਾਰ ਜਦ ਗੋਲੇ ਚੱਲੇ ਤਾਂ ਲੁਟੇਰੇ ਪਹਿਲੇ ਹੀ ਹੱਥ ਹਰਨ ਹੋ ਗਏ ਤੇ ਕੁਝ ਸਮੇਂ ਬਾਅਦ ਸੁੱਚਾ ਨੰਦ ਦਾ ਭਤੀਜਾ ਉਸ ਲੜਾਈ ਦੇ ਵਿੱਚੋਂ ਖਿਸਕ ਗਿਆ, ਜਿਹਦੇ ਨਾਲ ਮੁਗਲਾਂ ਦੇ ਫੌਜ ਦੇ ਹੌਸਲੇ ਵਧੇ ਤੇ ਉਹਨਾਂ ਸਮਝਿਆ ਕਿ ਸਿੱਖ ਨੱਸੇ ਕੇ ਨੱਸੇ। ਜਾਂ ਇਹ ਖਬਰ ਬਾਜ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਦਿੱਤੀ ਤਾਂ ਬੰਦਾ ਸਿੰਘ ਬਹਾਦਰ ਆਪਣੀ ਸੱਜਰ ਸਾਹ ਫੌਜ ਲੈ ਕੇ ਫੌਜ ਦੇ ਵਿੱਚ ਆ ਭਿੜਿਆ, ਜਿਹਦੇ ਨਾਲ ਫੌਜ ਦੇ ਹੌਸਲੇ ਵਧੇ ਤੇ ਪੈਂਦੀ ਸੱਟੇ ਮਲੇਰਕੋਟਲੀਆਂ ਦੇ ਜੋ ਉਹਨਾਂ ਦੀ ਬਾਹੀ ਸੀ ਉਹਦੇ ਉੱਤੇ ਹਮਲਾ ਕੀਤਾ ਗਿਆ ਤੇ ਮਲੇਰਕੋਟਲੀਏ ਸਿੱਖਾਂ ਦੀ ਤਲਵਾਰ ਦੀ ਭੇਟਾ ਹੋ ਨਿਕਲੇ। ਤੇ ਇਸ ਤੋਂ ਬਾਅਦ ਗਾਜ਼ੀਆਂ ਦਾ ਬਹੁਤ ਬੁਰਾ ਹਾਲ ਹੋਇਆ, ਉਹ ਵੀ ਸਿੱਖਾਂ ਦੇ ਹੱਥੋਂ ਨੁਕਸਾਨ ਉਠਾ ਕੇ ਪਿੱਛੇ ਭੱਜ ਤੁਰੇ। ਹੁਣ ਆਖਰੀ ਮੋਰਚਾ ਵਜ਼ੀਰ ਖਾਂ ਦਾ ਅੜਿਆ ਹੋਇਆ ਸੀ। ਇਹ ਲੜਦਾ ਹੋਇਆ ਬੁੱਢਾ ਨਵਾਬ ਆਖਰ ਇੱਕ ਸਿੰਘ ਦੇ ਤੀਰ ਨੇ ਫੈਸਲਾ ਕੀਤਾ ਤੇ ਹਾਥੀ ਤੋਂ ਥੱਲੇ ਆ ਪਿਆ। ਇਸ ਨੂੰ ਬਾਜ ਸਿੰਘ ਤੇ ਬਾਜ ਸਿੰਘ ਤੇ ਫਤਿਹ ਸਿੰਘ ਨੇ ਆਪਣੇ ਕਾਬੂ ਕਰ ਲਿਆ ਤੇ ਇਸ ਨੂੰ ਜਦ ਸਰਹੰਦ ਲਿਜਾਇਆ ਗਿਆ ਤਾਂ ਬੈਠਕਿਆਂ ਦੇ ਪਿੱਛੇ ਪਾ ਕੇ ਗਲੀ ਗਲੀ ਧੂ ਕੇ ਇਸ ਦੀ ਲਾਸ਼ ਨੂੰ ਜਦੋਂ ਇਸ ਅੱਧਾ ਕੁ ਸਹਿਕ ਰਿਹਾ ਸੀ ਤਾਂ ਅੱਗ ਦੇ ਵਿੱਚ ਸਿੱਟ ਦਿੱਤਾ ਗਿਆ ਤੇ ਬਾਅਦ ਵਿੱਚ ਇਸ ਦੀ ਲਾਸ਼ ਨੂੰ ਦਰਖਤ ਦੇ ਨਾਲ ਲਮਕਾ ਦਿੱਤਾ ਗਿਆ, ਜਿੱਥੇ ਇੱਲਾਂ ਤੇ ਕਾਂ ਇਸ ਦੇ ਮਾਸ ਨੂੰ ਨੋਚ-ਨੋਚ ਕੇ ਖਾ ਗਏ। ਦੂਸਰੇ ਪਾਸੇ ਸੁੱਚਾ ਨੰਦ ਦਾ ਵੀ ਬਹੁਤ ਬੁਰਾ ਹਾਲ ਕੀਤਾ ਗਿਆ, ਗਲੀ ਗਲੀ ਫੇਰਿਆ ਗਿਆ, ਉੱਥੇ ਨੱਕ ਵਿੱਚ ਨੱਥ ਪਾਈ ਗਈ ਤੇ ਅੰਤ ਉਸ ਨੂੰ ਵੀ ਜਿਉਂਦਿਆਂ ਅੱਗ ਵਿੱਚ ਸਿੱਟ ਦਿੱਤਾ ਗਿਆ। ਇਸ ਤਰ੍ਹਾਂ ਇਹ ਸਰਹੰਦ ਦਾ ਜਿਹੜਾ ਸਾਕਾ ਹੋਇਆ, ਉਸ ਤੋਂ ਬਾਅਦ ਸਿੱਖਾਂ ਨੇ ਸਰਹੰਦ ਦੇ ਵਿੱਚ ਸੱਚੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਦੇ ਡੁੱਲ੍ਹੇ ਹੋਏ ਖੂਨ ਦਾ ਬਦਲਾ ਲਿਆ ਤੇ ਉਸ ਜਗ੍ਹਾ ਦੇ ਉੱਤੇ ਹੀ ਖਾਲਸਾਈ ਝੰਡਾ ਲਹਿਰਾਇਆ ਗਿਆ, ਜਿਸ ਜਗ੍ਹਾ ਦੇ ਉੱਤੇ ਸੱਚੇ ਪਾਤਸ਼ਾਹ ਦੇ ਛੋਟੇ ਪੁੱਤਰਾਂ ਦਾ ਪਵਿੱਤਰ ਲਹੂ ਡੁੱਲ੍ਹਿਆ ਸੀ। ਇਸ ਦੇ ਵਿੱਚ ਖਾਲਸਾ ਰਾਜ ਦੀ ਨੀਂਹ ਰੱਖੀ ਗਈ, ਜਿੱਥੇ ਪਹਿਲਾ ਖਾਲਸਾ ਰਾਜ ਬੰਦਾ ਸਿੰਘ ਬਹਾਦਰ ਨੇ ਚਲਾਇਆ, ਸਿੱਕਾ ਚਲਾਇਆ, ਮੋਹਰ ਚਲਾਈ, ਰਾਜਧਾਨੀ ਲੋਹਗੜ੍ਹ ਨੂੰ ਬਣਾਇਆ ਤੇ ਸਰਦਾਰ ਖਾਲਸਾਈ ਫੌਜ ਦਾ ਝੰਡਾ ਉੱਚਾ ਦੁਨੀਆ ਦੇ ਵਿੱਚ ਕੀਤਾ। ਤਾਂ ਇੱਕ ਨਿੱਕਾ ਜਿਹਾ ਇਤਿਹਾਸ ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਤਿਹਾਸ ਪਾਉਂਦਿਆਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਅੱਗੇ ਤੁਹਾਡੇ ਨਾਲ ਹੋਰ ਇਤਿਹਾਸ ਸਾਂਝ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।